ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰਟ ਪੁਲਿਸ ਅਮਰ ਸਰ ਨੂੰ ਬਹੁਤ ਵੱਡੀ ਸਕਸੈਸ ਬੜੀ ਇੱਕ ਹੋਰ 6 ਦੋਸ਼ੀ ਗ੍ਰਿਫਤਾਰ ਕੀਤੇ ਆ 4.08 ਕਿਲੋ ਹਿਰੋਇਨ ਤੇ ਦੋ ਸਫਿਸਟੀਕੇਟਿਡ ਪਿਸਟਲ ਜਿਹੜੇ ਬਰਾਮਦ ਕੀਤੇ ਗਏ ਆ ਇੱਕ ਉਹਨਾਂ ਚੋਂ ਬਲੌਕ ਹੈਗਾ 9mm ਦੂਜਾ 3.04 ਦਾ ਬੜਾ ਸਫਿਸਟੀਕੇਟਿਡ ਪਿਸਟਲ ਹੈ ਇਹ ਬਹੁਤ ਵੱਡਾ ਇੱਕ ਨੈਟਵਰਕ ਚੱਲ ਰਿਹਾ ਸੀਗਾ ਕ੍ਰਾਸ ਬਾਰਡਰ ਰਸ਼ਾ ਨਾਮ ਦਾ ਬੰਦਾ ਇੱਕ ਨਟੋਰੀਅਸ ਸਮਗਲਰ ਹੈ ਪਾਕਿਸਤਾਨ ਦਾ ਉਹ ਚਲਾ ਰਿਹਾ ਸੀਗਾ ਦੋ ਸੈਕਟਰ ਸਾਡੇ ਬਾਰਡਰ ਦੇ ਇਹਦੇ ਚ ਮਰਚ ਸਾਹਮਣੇ ਆਏ ਨੇ ਇੱਕ ਫਿਰੋਜ਼ਪੁਰ ਸੈਕਟਰ ਇੱਕ ਖੇਮ ਕਰਨ ਸੈਕਟਰ ਸੋ ਇਹ ਸਾਰਾ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਤੇ ਇਹਦੇ ਚ ਸਭ ਤੋਂ ਪਹਿਲਾਂ ਜਗੀਰ ਸਿੰਘ ਇਹ ਉਹਦਾ ਇੱਕ ਕਜ਼ਨ ਬਜ਼ਰ ਹੈ ਅੰਗਰੇਜ਼ ਸਿੰਘ ਦੋਨੋਂ ਫਰੋਜ਼ਪੁਰ ਦੇ ਰਹਿਣ ਵਾਲੇ ਇੱਕ ਮਮਦੋਤ ਏਰੀਏ ਦਾ ਇੱਕ ਰੋਹਰ ਸਾਹਿਬ ਦਾ ਇਹ ਟਾਬਾ ਚਲਾਉਂਦੇ ਇਹਨਾਂ ਦਾ ਪਿੰਡ ਵੀ ਕਾਫੀ ਬਾਰਡਰ ਦੇ ਨੇੜੇ ਆ ਜੀਤ ਸਿੰਘ ਦਾ ਪਹਿਲਾਂ ਇਹ ਫੜੇਗੇ ਉਸ ਤੋਂ ਬਾਅਦ ਇਹਨਾਂ ਦੀ ਪੁੱਛ ਕੇ ਉਸ ਤੋਂ ਬਾਅਦ ਗੁਰਪ੍ਰੀਤ ਇਹ ਤਰਨ ਤਾਰਨ ਦਾ ਖੇਮ ਕਰਨ ਦਾ ਬਲਵਿੰਦਰ ਇਹ ਵੀ ਖੇਮ ਕਰਨ ਤਰਨ ਤਾਰਨ ਦਾ ਲਖਵਿੰਦਰ ਲੱਕੀ ਇਹ ਕੁੱਲਗੜੀ ਫਰੋਜ਼ਪੁਰ ਦਾ ਹੈ ਉਸ ਤੋਂ ਬਾਅਦ ਬਲਜਿੰਦਰ ਸਿੰਘ ਕੁੱਲਗੜੀ ਇਹ ਵੀ ਫਰੋਜ਼ਪੁਰ ਦਾ ਹੈ ਸੋ ਇਹ ਸਾਰਾ ਨੈਟਵਰਕ ਜਦੋਂ ਚਲਾਇਆ ਗਿਆ ਸਭ ਤੋਂ ਪਹਿਲਾਂ ਅੰਗਰੇਜ਼ ਤੇ ਗੁਰਪ੍ਰੀਤ ਫੜੇ ਜਾਂਦੇ ਆ ਉਹਨਾਂ ਤੋਂ 220 ਗ੍ਰਾਮ ਹਿਰੋਇਨ ਤੇ ਇੱਕ ਗਲੌਕ ਪਿਸਤਲ ਮਿਲਿਆ ਸੀ ਉਸ ਤੋਂ ਬਾਅਦ ਬੜੀ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਰੇ ਲਿੰਕੇਜਸ ਅੱਗੇ ਤੇ ਪਿੱਛੇ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਉਹਦੇ ਚ ਇਹ ਬਾਕੀ ਜਿਹੜੇ ਦੋਸ਼ੀ ਨੇ 4 ਉਹ ਗ੍ਰਿਫਤਾਰ ਕੀਤੇ ਗਏ ਮੋਡਸ ਟ੍ਰੈਂਡ ਜੋ ਉਹੀ ਪੁਰਾਣਾ ਹੈਗਾ ਕਿ ਬਾਰਡਰ ਦੇ ਨੇੜੇ ਪਿੰਡ ਕਨਸਾਈਨਮੈਂਟਸ ਦੀ ਪ੍ਰੀ ਡੈਸਟਿਨੇਟ ਕੋਆਰਡੀਨੇਟਸ ਲੋਕੇਸ਼ਨਸ ਤੇ ਜੀਆ ਜਾਂਦੀਆਂ ਫਿਰ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਸ ਕਿਤੇ ਜਾਂਦੀ ਇੰਡੀਆ ਚ ਔਰ ਜੇ ਆਪਾਂ ਦੇਖੀਏ ਇਹ ਸਭ ਤੋਂ ਮੇਨ ਗੱਲ ਇਹਦੇ ਤੇ ਆਈ ਹੈ ਕਿ ਲਾਲਚ ਪੈਸੇ ਦਾ ਕਿਉਂਕਿ ਢਾਬੇ ਵਾਲਿਆਂ ਨੇ ਵੀ ਸਭ ਤੋਂ ਪਹਿਲਾਂ ਲਾਲਚ ਨਾਲ ਹੀ ਕੰਮ ਕੀਤਾ ਹਾਲਾਂਕਿ ਉਮਰ ਆਪਾਂ ਸੋਚਦੇ ਹਾਂ ਮੈਂ ਹਮੇਸ਼ਾ ਯੰਗਸਟਰ ਹੀ ਹੁੰਦੇ ਨੇ ਇਹਦੇ ਵਿੱਚ 35 ਸਾਲ ਦੀ ਉਮਰ ਹੈ ਜਗੀਰ ਸਿੰਘ ਦੀ ਉਹਦਾ ਭਰਾ ਅੰਗਰੇਜ਼ ਸਿੰਘ ਜ਼ਰੂਰ 20 ਸਾਲ ਦਾ ਹੈਗਾ ਬਾਕੀ ਗੁਰਪ੍ਰੀਤ 30 ਸਾਲ ਦਾ ਹੈ ਪਲਵਿੰਦਰ 35 ਸਾਲ ਦਾ 24 ਸਾਲ ਦਾ ਲੱਕੀ ਹੈ 42 ਸਾਲ ਦਾ ਬਲਜਿੰਦਰ ਹੈ ਸੋ ਆਪਾਂ ਜੇ ਪੈਟਰਨ ਇਹਦਾ ਸਾਰਾ ਦੇਖੀਏ ਕਿ ਕਿਸ ਤਰ੍ਹਾਂ ਇੱਕ ਬਾਰਡਰ ਕੰਟੀਗੂਅਸ ਬਾਰਡਰ ਸਾਡਾ ਚੱਲ ਰਿਹਾ ਹੈ ਫਰੋਸਪਰ ਸਾਈਡ ਕੰਟੀਗੂਅਸ ਵਿਦ ਤਰਨਤਨ ਸਾਈਡ ਸੋ ਜਿੱਥੇ ਦਾ ਲੱਗਦਾ ਹੈ ਡਰੋਨ ਰਾਹੀਂ ਜਿੱਥੇ ਉਹਨਾਂ ਨੂੰ ਕੋਆਰਡੀਨੇਟਸ ਮਿਲ ਜਾਂਦੇ ਨੇ ਲੋਕ ਕਰਦੇ ਨੇ ਉਹ ਸੋਸ਼ਲ ਮੀਡੀਆ ਐਪਸ ਦੇ ਥਰੂ ਜਿਹੜੇ ਪੋਟੈਂਸ਼ੀਅਲ ਬੰਦੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਕਿ ਲਾਲਚੀ ਨੇ ਜਾਇ ਹੋ ਜਾ ਰਿਸਕ ਲੈਣ ਨੂੰ ਤਿਆਰ ਆ ਉਹਨਾਂ ਨੂੰ ਪਿਕਅਪ ਕਰਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਇਸ ਲੈ ਕੇ ਆਉਂਦੇ ਆ ਤੇ ਉਹ ਅੱਗੇ ਅਸਾਈਨਮੈਂਟ ਚੁੱਕ ਕੇ ਕਰਦੇ ਉਹਨਾਂ ਦੀ ਡਾਇਰੈਕਸ਼ਨਸ ਤੇ ਅੱਗੇ ਇੰਡੀਆ ਦੇ ਵਿੱਚ ਇਹ ਪਛਾਈਆਂ ਜਾਂਦੀਆਂ ਸੋ ਮੈਂ ਇਹਦੇ ਚ ਆਪਣੀ ਸਾਰੀ ਟੀਮ ਜਿਹਦੇ ਸੁਪਰਵਾਈਜ਼ਨ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਕਰ ਰਹੇ ਨੇ ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਏਸੀਪੀ ਰਿਸ਼ਾ ਉਹਲਾ ਜੀ ਔਰ ਇਨਸਪੈਕਟਰ ਮੋਹਨਦੀਪ ਜੀ ਔਰ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਹੀ ਪ੍ਰੋਫੈਸ਼ਨਲ ਔਰ ਡੀਪ ਇਨਵੈਸਟੀਗੇਸ਼ਨ ਮੈਂ ਇਹਨੂੰ ਕਹੂੰਗਾ ਉਹ ਸਾਰਾ ਇਹ ਡਿਸਮੈਂਟਲ ਹੋਇਆ ਟੋਟਲ ਦਾ ਟੋਟਲ ਜਿਹੜਾ ਨੈਟਵਰਕ ਹੈ ਕਿਉਂਕਿ ਇਹਦੇ ਚ ਇਹ ਨਹੀਂ ਵੀ ਇਕੱਲੀ ਨਾਰਕੋ ਹੀ ਆ ਰਹੀ ਹੈ ਜਿੱਥੇ ਦਾਲ ਆਧਾਰਨਜੀ ਭੇਜੇ ਜਾ ਰਹੇ ਨੇ ਔਰ ਇਹੀ ਨੈਟਵਰਕਸ ਨੇ ਜਿਹੜੇ ਪਾਕਿਸਤਾਨ ਬੇਸ ਉਹਨਾਂ ਦੇ ਇੰਟੈਲੀਜੈਂਸ ਦੇ ਆਪਰੇਸ਼ਨਸ ਨੇ ਉਹਦੇ ਕਿੰਨੂ ਹੋਰ ਵੀ ਮਾਰੂ ਹਥਿਆਰ एक्सप्लोसिव भेजे ਜਾਂਦੇ ਨੇ ਇਹ ਸਾਰਾ ਨੈਟਵਰਕ ਟੁੱਟਣਾ ਮੈਂ ਸਮਝਦਾ ਵੀ ਇੱਕ ਵਾਰੀ ਇਹ ਸਾਰੇ ਜਿਹੜਾ ਕੰਟੀਨਿਊਸ ਬਾਰਡਰ ਹੈ ਗੇਮ ਕਰਨ ਤੇ ਤਰਨ ਤਰਨ ਵਿੱਚ ਤਾਂ ਤੇ ਉਧਰ ਫਿਰੋਜ਼ਪੁਰ ਦਾ ਇਹ ਸਾਰਾ ਇੱਕ ਵਾਰੀ ਨੂੰ ਠਲ ਪੈ ਗਈ ਸਪੈਸ਼ਲੀ ਇਸ ਮੋਡੂਲ ਦੇ ਫੜੇ ਜਾਣ ਇਦਾਂ ਹੁੰਦਾ ਨਾ ਕਿ ਫਿਰ ਉਹ ਥੋੜਾ ਜਿਹਾ ਇੱਕ ਮਤਲਬ ਦਿਖਾਉਣ ਨੂੰ ਹੋ ਜਾਂਦਾ ਸੋਸ਼ਲੀ ਕਿ ਬੰਦਾ ਤਾਂ ਯਾਰ ਟਾਬਾ ਜਲਾ ਰਿਹਾ ਦੂਜਾ ਉਥੇ ਟਾਬੇ ਦੇ ਉੱਤੇ ਉਹ ਵੀ ਨਾਲ ਕੰਮ ਕਰ ਰਿਹਾ ਕਸਨ ਉਹ ਦੋਨਾਂ ਦੀ ਮਿਲੀਭੁਗਤੋਂ ਤੇ ਬਾਹਰ ਇਹਨਾਂ ਦੀ ਕੰਟੈਕਟਸ ਹੋਏ ਤੇ ਉਹਨਾਂ ਨੇ ਇਹ ਕੰਮ ਸ਼ੁਰੂ ਕਰਤਾ 6 ਬੰਦੇ ਅਰੈਸਟ ਹੈ ਜੀ ਔਰ ਉਹਨੂੰ ਮੈਂ ਰਿਕਵਰੀ ਦੱਸੀ ਵੀ ਪੀ ਜੀ ਲੱਗਦਾ ਕਿ ਇਹ ਅਲਬੜੀ ਭਾਰੀ ਮਾਰਦਾ ਜਾ ਰਹੇ ਜਿਸ ਸਾਡਾ ਪਾਸਟ ਹੈ ਉਹਨਾਂ طرف ਦਾ ਅੱਜ ਜੇ ਰੱਖਿਆ ਹੈ ਉਹ ਜੇ ਲੱਗਦਾ ਸਰ ਐਸਟਾ ਕਰਦੇ ਹੀ ਜੇ ਅੱਧੇ ਹਰਪਾ ਤੋਂ ਲਾਇਆ ਜਾਂ ਜਾਵੇ ਬੜਾ ਵੱਡਾ ਮਸਲਾ ਹੈ ਵੇਖੋ ਬੜੀ ਸਿੰਪਲ ਗੱਲ ਹੈ ਇੱਕ ਹਮੇਸ਼ਾ ਰਹਿੰਦੀ ਆ ਤਾਕ ਸਾਡੇ ਗਵਾਂਧੀ ਮੁਲਕ ਦੀ ਕਿ ਡਿਸਟਰਬ ਕਰੇ ਪੀਸ ਤੇ ਵਿਜੇ ਪਾਸੇ ਸਾਡੇ ਲੋਕਾਂ ਦੀ ਵੀ ਮੈਂ ਸਮਝਦਾ ਇਹ ਉਹਨਾਂ ਨੂੰ ਵੀ ਸੇਧ ਦੇਣ ਦੀ ਲੋੜ ਹੈ ਸਾਨੂੰ ਆਪਣੇ ਨੌਜਵਾਨਾਂ ਨੂੰ ਕਿ ਉਹ ਇਸ ਬਹਿਕਾਵੇ 'ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰ ਦੇ ਛੋਟੇ ਲਾਲਚ ਵਾਸਤੇ ਐਲਟੀਮੇਟਲੀ ਜੇਹਲਾਂ 'ਚ ਇਹੀ ਪੱਕੇ ਖਾਂਦੇ ਆ ਐਸੀ ਤਾਂ ਤੁਹਾਨੂੰ ਪਤਾ ਹੀ ਹੈ ਜੀ ਇਹ ਸਾਰੇ ਹਵਾਲਾ ਰਾਹੀਂ ਡਿਫਰੈਂਟ ਡਿਫਰੈਂਟ ਰੇਟਸ ਰੇਟਸ ਫਿਕਸ ਹੋ ਜਾਂਦੇ ਨੇ ਜਿਵੇਂ ਅਵੇਲੇਬਿਲਟੀ ਹੁੰਦੀ ਹੈ ਜਾਂ ਡਿਮਾਂਡ ਜਿਹੜਾ ਕਰ ਰਿਹਾ ਉਹਦੇ ਮੁਤਾਬਕ ਇਹਨਾਂ ਦੀ ਇਹ ਸੇਲ ਕਰਦੇ ਆ ਹਿਰੋਇਨ ਦੀ ਤੁਹਾਨੂੰ ਪਤਾ ਹੀ ਹੈ ਕਿ ਚੱਲਦਾ ਐ ਅਕ੍ਰੋਸ ਦ ਕੰਟਰੀ ਅਕ੍ਰੋਸ ਦੀ ਵਰਲਡ ਹੀ ਚੱਲ ਰਿਹਾ ਇਹ ਸਾਰਾ ਡਰੱਗ ਟ੍ਰੈਟ ਆਮ ਦਾ ਇਹ ਹੁੰਦਾ ਕਿ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇ ਗੈਂਗਸਟਰ ਨੇ ਇਵਨ ਟੈਰਰਿਸਟ ਮੋਡਿਊਲ ਜਿਹੜੇ ਫੜੇ ਗਏ ਆ ਸਾਰਿਆਂ ਨੂੰ ਲੱਗਦਾ ਕਿ ਸਫਿਸਟੀਕੇਟਿਡ ਵੈਪਨ ਹੋਵੇ ਇਸ ਤਰ੍ਹਾਂ ਬਿਆਕੀ ਪੈਸੇ ਬਿਖਾਲੇ ਕੰਮ ਕਰਨੇ ਕਿੰਨੇ ਪੈਸੇ ਮਿਲਦੇ ਸੀ ਇਹਨਾਂ ਨੂੰ ਜੀ ਐਸੋ ਉਹ ਅਸੀਂ ਡਿਟੇਲ 'ਚ ਅਜੇ ਨਹੀਂ ਇਹ ਨਹੀਂ ਗੱਲ ਕੀਤੀ ਕਿ ਕਿੰਨੇ ਮਿਲਦੇ ਅਸੀਂ ਤਾਂ ਫੰਡਨ ਫੜਾਈ ਦੇ ਵਿੱਚ ਹੀ ਰਹੇ ਹਾਂ ਉਹ ਸਾਰੀ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਹੋਏਗੀ ਯਾਰ ਅੱਗੇ ਹੈਂਡਓਵਰ ਹੋਣਾ ਸੀ ਸ਼ਾਹ ਦੇ ਕਹਿਣ ਤੋਂ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਰ ਅਜੇ ਉਹਦੇ ਕੋਈ ਸਕਸੈਸ ਨਹੀਂ ਮਿਲੀ ਬਿਕੋਜ਼ ਕੱਟਆਊਟ ਹੋ ਜਾਂਦਾ ਜਦੋਂ ਬੰਦਾ ਫੜਿਆ ਜਾਂਦਾ ਨੇਚਰਲੀ ਮੁੜ ਕੇ ਫਿਰ ਪਤਾ ਤਾਂ ਲੱਗ ਹੀ ਜਾਂਦਾ ਅੱਜਕੱਲ एवरीवन ਇਜ਼ ਅਵੇਅਰ ਸ਼ਾਹੀ ਲੋਕ ਜੁੜੇ ਹੋ ਸਕਦੇ ਹੈ ਜੀ ਜਰਾ ਜਰਾ ਕੋਣ ਹੈ ਇਹ ਕਾਫੀ ਪਹਿਲਾਂ ਵੀ ਕੇਸਾਂ ਚ ਆਇਆ ਸਾਡੇ ਨਾਮਜ਼ਦ ਹੋਇਆ ਜੀ ਸ਼ਾਹ ਨਾਮ ਦਾ ਕਾਫੀ ਨਟੋਰੀਅਸ ਮਗਲਰ ਮੈਂ ਜਿਵੇਂ ਤੁਹਾਨੂੰ ਦੱਸਿਆ ਹੋਇਆ ਹੈ ਉਹ ਲਿਖਿਆ ਜਰਾ ਹੈ ਪਾਕਿਸਤਾਨ ਦੇ ਸ਼ਬਦਾਂ ਬਾਰੇ ਪਾਕਿਸਤਾਨ ਨੂੰ ਰਿਕਾਰਡ ਤਾਂ ਸਾਡੇ ਕੋਲ ਹੈਗਾ ਹੀ ਹੈ ਜੀ ਉਹ ਤਾਂ ਮਤਲਬ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਸੈਂਟਰਲ ਏਜੰਸੀਜ਼ ਨਾਲ ਥਰੂ ਆਵਰ ਨੋਡਲ ਏਜੰਸੀ ਕੋਈ ਹੋਰ ਕੀ ਗੱਲ ਨਹੀਂ ਬਾਕੀ ਇੰਟਰੋਗੇਸ਼ਨ ਚ ਸਾਰੀਆਂ ਏਜੰਸੀਜ਼ ਪਾਰਟਿਸਪੇਟ ਕਰਦੀਆਂ ਹੀ ਹੈ ਤੋ ਹਰ ਚੀਜ਼ ਰਿਕਾਰਡ ਤਾਂ ਹੋ ਹੀ ਰਹੀ ਹੈ ਸਰ ਕੁਝ ਹੋਰ ਹੋ ਕੀ ਹੋ ਸਕਦਾ ਅਜੇ ਤੱਕ ਨਹੀਂ ਇਹਦੇ ਵਿੱਚ ਕੋਈ ਗੱਲ ਆਈ ਹੈ ਫਾਈਨਲਾਈਜ਼ ਹੀ ਹੋਈ ਹੈ ਸਾਰੀ ਤਾਂ ਹੀ ਅਸੀਂ ਟਾਈਮ ਵੀ ਲੱਗਿਆ ਇਹਨੂੰ ਕਿਉਂਕਿ 21 ਤਰੀਕ ਨੂੰ ਪਹਿਲੇ ਅਰੈਸਟ ਹੋਈ ਸੀਗੀ ਉਸ ਤੋਂ ਬਾਅਦ ਬੜੀ ਇਹਨੂੰ ਡੀਪਲੀ ਅਸੀਂ ਇਨਵੈਸਟੀਗੇਟ ਕਰਦੇ ਰਹੇ ਤੇ ਸਾਰਾ ਇਹ ਫਾਈਨਲਾਈਜ਼ ਹੋਈ ਰਿਕਵਰੀ ਜੋ ਐਸਐਲਏ ਉੱਤੇ ਹਾਜ਼ਰ ਸੀਗੀ ਇਰਾਨੇ ਜੀ ਕਹਿ ਰਹੇ ਸੀ ਸਰ ਇਹ ਸਾਹ ਹਾਂਜੀ ਇਹ ਸਹੀ ਸਵਾਲ ਹੈ ਜੀ ਹਾਂਜੀ ਇੱਕ ਬੰਦੇ ਦੇ ਖਿਲਾਫ ਹੈਗਾ ਜੀ ਆਪਣੇ ਜਿਹੜਾ ਲਖਵਿੰਦਰ ਲੱਕੀ ਹੈ 307 ਦਾ ਪੀਐਸ ਸਦਰ ਫਰੋਜ਼ਪੁਰ ਦਾ ਅਟੈਂਪਟ ਟੂ ਮਰਡਰ ਦਾ ਬਾਕੀਆਂ ਦੇ ਖਿਲਾਫ ਨਹੀਂ ਬਾਕੀ ਸਾਰੇ ਨਵੇਂ ਆ ਤਾਂ ਹੀ ਇਹ ਹਾਂਚ ਨਹੀਂ ਆਏ ਮਤਲਬ 3-4 ਤਾਂ ਦੱਸ ਹੀ ਰਹੇ ਆ ਔਰ ਤੁਸੀਂ ਇੱਕ ਗੱਲ ਦੇਖੋ ਨਾ ਜੀ ਖੇਮ ਕਰਨ ਤੇ ਫਰੋਜ਼ਪੁਰ ਬਾਰਡਰ ਦਾ ਫਰਕ ਤਾਂ ਚਲੋ ਜੀਓਗ੍ਰਾਫੀਕਲ ਹੈ ਹੈ ਉਹਦਾ ਕੰਟ੍ਰਿਕੁਅਸ ਪਰ ਕਾਮਨ ਫੈਕਟਰ ਜਿੱਦਾਂ ਆਪਾਂ ਹਰੇਕ ਕੇਸ ਦੇ ਵਿੱਚ ਦੇਖਦੇ ਹਾਂ ਕਿ ਕਿੱਦਾਂ ਇਹਨਾਂ ਨੂੰ ਬਾਈਂਡ ਕਰ ਰਿਹਾ ਔਰ ਕਿਦਾਂ ਯੂਜ਼ ਕਰ ਰਿਹਾ ਹੈ ਕਿਦਾਂ ਇਹਨਾਂ ਦੇ ਕੰਟੈਕਟਸ ਬਣ ਰਹੇ ਆਂ ਇੰਡੀਆ ਚ ਆਪਸ ਜਾਣਦੇ ਨਹੀਂ ਹੁੰਦੇ ਫਿਰ ਇਕਦਮ ਇਕੱਠਾ ਨੈਟਵਰਕ ਚਲਾਉਣ ਲੱਗ ਜਾਂਦੇ ਆਂ ਇਸੇ ਏਰੀਏ 'ਚ ਕਿਤਨਾ ਕਿਤੇ ਡਿਲੀਵਰੀ ਹੋਣੀ ਸੀ ਜੇ ਜੇ ਉਹ ਤੁਹਾਨੂੰ ਦੱਸਿਆ ਤੁਹਾਡੇ ਕਟਆਊਟ ਲੱਗੇ ਹੁੰਦੇ ਨੇ ਉਸੇ ਤੁਸੀਂ ਕੋਸ਼ਿਸ਼ ਕਰ ਰਹੇ ਆਂ ਸਰ ਲਗਾਤਾਰ ਕਾਰਵਾਈਆਂ ਹੋਈਆਂ ਫਿਰ ਵੀ ਪਾਕਿਸਤਾਨ ਦਾ ਲਿੰਕ ਤੁਹਾਨੂੰ ਨਹੀਂ ਬੁੱਝਿਆ ਤੁਸੀਂ ਦਰ ਹੈ ਜੀ ਬੜਾ ਕਲੀਅਰ ਆਪਾਂ ਤਾਂ ਸ਼ਾਹ ਨਾਮ ਦਾ ਸਮਗਲਰ ਤੁਹਾਨੂੰ ਦੱਸ ਰਹੇ ਆਂ ਬਿਲਕੁਲ ਕਲੀਅਰ ਕਟੇਜ ਕੇਸ ਦੇ ਵਿੱਚ ਨਾਮਜ਼ਦ ਵੀ ਕੀਤਾ ਸੀ